ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵਿੱਚ ਜਿਹੜੀ ਵੀਡੀਓ ਬਣਾਉਣ ਲੱਗਿਆ, ਫਾਰਮ 'ਚ ਬਣਾਉਣ ਲੱਗਿਆ। ਫਾਰਮ ਵਿੱਚ ਬਾਈ ਕੋਲੇ ਪੰਜ ਨਗ ਵਿਕਾਊ ਆ, ਤਿੰਨ ਤਾਂ ਗਾਵਾਂ ਨੇ, ਇੱਕ ਬਾਈ ਮੱਝ ਆ ਤੇ ਇੱਕ ਬਾਈ ਕੋਲੇ ਡੌਗ ਵਿਕਾਊ ਆ। ਜਿਵੇਂ ਆਹ ਬੈੜ ਆ ਬਈ, ਇਹ ਵੀ ਸੂਈ ਸਵਾਈ ਆ। ਆਹ ਬੈੜ ਤੋਂ ਗੱਭਣ ਆ, ਥੋੜੇ ਕੁ ਦਿਨਾਂ ਦੀ ਕੱਚੀ ਆ, ਤੇ ਆਹ ਬੈੜ ਤਾਜੀ ਸੂਈ ਆ, ਤੇ ਮੱਝ ਬਾਈ ਸੂਈ ਜਾਂਦੀ ਆ, ਸੂਣ ਦੀਆਂ ਬਿਲਕੁਲ ਤਿਆਰੀਆਂ 'ਚ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਜਰਨੈਲ ਸਿੰਘ ਬਾਠ ਵੀਰੇ, ਪਿੰਡ ਸੇਲਵਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਹੂੰ ਠੀਕ ਹੈ ਬਾਈ। ਨੇੜੇ ਪਿੰਡ ਬਾਈ?
ਨੇੜੇ ਪਿੰਡ ਇੱਧਰ ਭਾਈ ਰੂਪਾ ਰਹਿ ਜਾਂਦਾ ਵੀਰੇ, ਇੱਧਰ ਸਿਧਾਣਾ ਘਰਾਟਾਂ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਤਿਹੱਤਰ ਜ਼ੀਰੋ ਬਾਰਾਂ ਸੱਤ ਹਜ਼ਾਰ ਦੋ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਵੀਰੇ, ਇਹਨੂੰ ਹੋ ਗਿਆ ਵੀਰੇ ਡੇਢ ਮਹੀਨਾ ਸੂਈ ਨੂੰ, ਚਾਰ ਦੰਦ ਆ।
ਕਦੋਂ ਸੂਈ ਹੈ ਬਾਈ? ਠੀਕ ਹੈ, ਚਾਰ ਦੰਦ।
ਹਾਂਜੀ, ਇਹ ਆਪਣੇ ਫਾਰਮ ਦੀ ਵਹਿੜ ਹੈਗੀ।
ਓਕੇ ਬਾਈ। ਤੇ ਬੱਚਾ ਕੀ ਆ?
ਹਾਂਜੀ ਹਾਂ, ਬੱਚਾ ਬੱਚਾ ਜੀ।
ਆਹੀ ਹੈ ਬੱਚਾ ਦਾ?
ਹਾਂਜੀ ਹਾਂਜੀ।
ਠੀਕ ਆ ਬਾਈ। ਦੁੱਧ ਕਿੰਨਾ ਬਾਈ ਚੋਣ ਵਾਲਾ?
ਦੁੱਧ ਹੁਣ ਇਹ ਥੱਲੇ ਅਠਾਰਾਂ ਉੱਨੀ ਲੀਟਰ ਆ ਜੀ।
ਤਿਆਰ ਆ ਬਾਈ?
ਹਾਂਜੀ ਹਾਂਜੀ।
ਠੀਕ ਆ। ਕੱਦ ਫੁੱਲ ਆ, ਫੁੱਲ ਬਰੀਡ ਆ ਬਾਈ, ਤੇ ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ, ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆ ਬਈ, ਜਮਾ ਗੰਨੇ ਵਰਗੀ ਧਾਰ ਪੋਲੀ ਪੋਲੀ।
ਹੱਥੀ ਚਵਾਈ ਕਰਦੇ ਹੋ ਕਿ ਬਾਈ ਮਸ਼ੀਨ ਤੇ?
ਹੱਥੀ ਵੀ ਕਰ ਲੈਂਦੇ ਆ ਵੀਰੇ, ਜਿੱਦੇ ਕਿਤੇ ਲਾਈਟ ਨਹੀਂ ਹੁੰਦੀ ਉਹ ਮਸ਼ੀਨ ਤੇ ਚੋ ਲਈਦੀ।
ਠੀਕ ਆ ਬਾਈ।
ਹਾਂਜੀ।
ਓਕੇ ਬਾਈ, ਖੋਲ ਦੇ ਮਾੜੀ, ਤੋਰ ਦੇ। ਫੁੱਲ ਬਰੀਡ, ਫੁੱਲ ਕੱਦ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਚਵਾਈ ਬਾਈ ਕਹਿੰਦਾ ਚੰਗੀ ਆ, ਹੱਥੀ ਵੀ ਚਵਾ ਲੈਂਦੀ ਆ, ਮਸ਼ੀਨਾਂ ਵੀ ਚੋ ਲੈਂਦੇ ਆ, ਕੋਈ ਚੱਕਰ ਨਹੀਂਗਾ। ਫੇਸ ਦੇਖੋ, ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਚੰਗੇ ਦੁੱਧ ਤੇ ਤਿਆਰ ਆ, ਸੂਈ ਸਵਾਈ ਆ ਬਾਈ। ਕੀ ਮੁੱਲ ਆ ਵੀਰੇ ਜਾਇਜ਼ ਜਰਾ?
ਇਹਦਾ ਸੱਤਰ ਹਜ਼ਾਰ ਜੀ।
ਸੱਤਰ ਹਜ਼ਾਰ।
ਹਾਂਜੀ, ਮਾਨਤਾਨ ਕਰਦਾ।
ਮਾਨਤਾਨ ਹੋ ਜੂ ਬਾਈ? ਠੀਕ ਆ ਬਾਈ, ਸੱਤਰ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਕੱਦ ਕਾਠ ਵਾਲੀ ਆ, ਪ੍ਰਿੰਟ ਵਾਲੀ ਆ, ਵਰੀਟ ਵਾਲੀ ਆ, ਜਾਤ ਵਾਲੀ ਬੈੜ ਆ ਬਾਈ। ਫੇਸ ਦਿਖਾਉਂਦੇ ਆ, ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ, ਬੱਚੇ ਬੁੱਚੇ ਬਹੁਤ ਚੰਗੇ ਪਾਉਂਦੀ ਆ। ਲੈ ਨੇੜੇ ਤੋਂ ਚੈੱਕ ਕਰੋ। ਬਾਕੀ ਦੰਦਾਂ 'ਚ ਦੱਸਿਆ ਬਾਈ ਨੇ, ਦੰਦਾਂ 'ਚ ਬੈੜ ਆ ਬਾਈ।
ਚਾਰ ਦੰਦ ਆ ਜੀ।
ਮੁੱਲ ਜਾਇਜ਼ ਆ, ਮਾਨਤਾਨ ਹੋ ਜਾਊਗਾ ਬਾਈ। ਅੱਗੇ ਦੋ ਨੰਬਰ ਤੇ ਕਿ ਕਿੰਨੇ ਦਿਨ ਲੈਂਦੀ ਆ ਬਾਈ?
ਇਹ ਤੀਜਾ ਸੂਆ ਸੂੰਦੀ ਹੈ ਜੀ। ਇਹ ਲੈ ਜੀ ਇਹ ਅੱਠ ਸੱਤ ਦਾ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ?
ਇਹਦਾ ਅਠਾਰਾਂ ਕਿਲੋ ਦੱਸਿਆ ਜੀ ਮਾਲਕਾਂ ਨੇ।
ਠੀਕ ਆ ਬਾਈ।
ਹਾਂਜੀ।
ਥਣ ਨੇੜ ਤੋਂ ਚੈੱਕ ਕਰਵਾਉਣੇ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਚਾਰੇ ਥਣ ਲੈ ਨਿੱਖੜਵੇਂ ਪੂਰੇ ਗੈਪ ਤੇ। ਚਵਾਈ ਚਵਾਈ ਕਿਵੇਂ ਆ?
ਚਵਾਈ ਠੀਕ ਆ ਬਈ,
ਫੇਸ ਬੜਾ ਚੰਗਾ ਤੇ ਬੋਦੀ ਚੰਗੀ ਆ, ਸਨੱਖ ਪਾਉਣਾ ਚੰਗਾ ਗਾ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂ। ਚਵਾਈ ਚਵੂਈ ਦੀ ਬਾਈ ਕਹਿੰਦਾ ਓਕੇ ਆ ਗਈ, ਵੈਸੇ ਚੀਪਾ ਚੂਪਾ ਖਿੱਚਿਆ ਹੋਊ ਬਾਈ ਨੇ, ਤੇ ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ।
ਪੂਰੀ ਠੰਡੀ ਸੀਲ ਆ ਵੀਰੇ, ਗਰਮ ਨਹੀਂ ਕੋਈ।
ਥਣ ਬੜਾ ਕਮਾਲ ਦਾ ਲੱਗਿਆ।
ਹੱਥੀ ਚੋਣ ਵਾਲਾ ਥਣ ਆ ਬਾਈ, ਜਿਵੇਂ ਮਰਜ਼ੀ ਚੋਈ ਚੱਲੀ, ਕੋਈ ਚੱਕਰ ਹੀ ਨਹੀਂਗਾ। ਪ੍ਰਿੰਟ ਪ੍ਰਿੰਟ ਦੇਖੋ, ਤੋਰਾ ਚੰਗਾ ਗਾ, ਕੱਲੀ ਕੱਚੀ ਕੱਚੀ ਆ। ਕੀ ਮੁੱਲ ਆ ਬਈ ਜਾਇਜ਼ ਆ?
ਇਹਦਾ ਪਚੱਤਰ ਹਜ਼ਾਰ ਜੀ।
ਮਾਨਤਾਨ ਹੋ ਜੂ?
ਹੋ ਜੂਗਾ ਜੀ।
ਠੀਕ ਆ ਬਾਈ, ਮੁੱਲ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜੂ। ਲੇਵਾ ਦੇਖੋ, ਢਿੱਲਾਂ ਦੇਖੋ, ਆ ਸਾਰੀਆਂ ਬਲ ਢਿੱਲਾਂ ਕੱਢ ਕੇ ਨਾ ਫੇਰ ਕਰਮ ਵਾਲੀ ਨੇ ਸੂਣਾ। ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਚਾਰੇ ਥਣ ਲੈ ਨਿਖੜਵੇਂ, ਪੂਰੇ ਗੈਪ ਤੇ ਮੁੱਠੀ ਵਾਲਾ ਥਣ, ਗੁਲਾਬੀ ਥਣ ਲੱਗਿਆ ਵਾ ਕਰਮ ਵਾਲੀ ਦੇ। ਕਿਆ ਬਾਤ ਆ। ਅੱਗੇ ਬਈ ਤਿੰਨ ਨੰਬਰ।
ਇਹ ਪਹਿਲਾ ਸੂਆ ਸੂਈ ਹੈ ਵੀਰੇ ਕੱਲ, ਮਗਰ ਵੱਛੀ ਆ ਇਹਦੇ।
ਕੱਲ ਸੂਈ ਹੈ ਨਾ, ਵੱਛੀ ਬੜੀ ਚੰਗੀ ਦਿੱਤੀ ਹੈ ਨਾ।
ਹਾਂਜੀ ਹਾਂ।
ਬੱਚਾ ਕਰਮ ਵਾਲੀ ਨੇ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ ਬਈ, ਵੱਛੀ ਬਹੁਤ ਚੰਗੀ ਦਿੱਤੀ ਹੈ ਨਾ ਕਰਮ ਵਾਲੀ ਨੇ।
ਹਾਂਜੀ ਹਾਂਜੀ
ਫੇਸ ਚੰਗਾ, ਬੈਡ ਵੀ ਚੰਗੀ ਆ, ਕੱਦ ਪ੍ਰਿੰਟ ਓਕੇ ਆ, ਥਣ ਬੜਾ ਕਮਾਲ ਦਾ, ਜਿਵੇਂ ਪਹਿਲਾਂ ਸੂਈ ਆ ਹਨਾ।
ਹਾਂਜੀ ਹਾਂ।
ਠੀਕ ਆ। ਕਿੰਨਾ ਕੁ ਬੋਲਾ ਕੱਢੇ ਬਾਈ ਨੇ?
ਇਹਦਾ ਕੱਢਤਾ ਸੀਗਾ ਜੀ ਆਪਾਂ ਢਾਈ ਕਿਲੋ ਰਾਤ ਕੱਢਤਾ ਸੀ, ਚਾਰ ਪੰਜ ਕਿਲੋ ਸਵੇਰੇ ਕੱਢਤਾ ਸੀਗਾ।
ਠੀਕ ਆ, ਠੀਕ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਹੀ ਦੱਸਿਆ ਮਾਲਕਾਂ ਨੇ ਪੰਦਰਾਂ ਲੀਟਰ।
ਠੀਕ ਆ ਬਾਈ। ਹੂੰ ਪਲੂਣ ਬੈੜ, ਕੱਦ ਠੀਕ ਆ, ਪ੍ਰਿੰਟ ਚੰਗਾ, ਸੂਈ ਸਵਾਈ, ਬੱਚਾ ਮਗਰ ਵੱਛੀ, ਥਣ ਲੇਵਾ ਇੱਕ ਨੰਬਰ ਆ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ। ਕੀ ਮੁੱਲ ਆ ਬਈ ਜਾਇਜ਼ ਇਹਦਾ?
ਇਹਦਾ ਮੁੱਲ ਜੀ ਅਠਾਹਠ ਹਜ਼ਾਰ।
ਮਾਨਤਾਨ ਹੋ ਜੂ?
ਹਾਂਜੀ ਹੋ ਜੂਗਾ।
ਠੀਕ ਆ, ਅਠਾਹਠ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਲੇਵਾ ਦੇਖੋ, ਲੇਵੇ ਦੀ ਫੀਡਿੰਗ ਬਾਹਲੀ ਤਕੜੀ ਆ, ਲੈ ਕਮਾਲ ਦਾ ਥਣ ਲੇਵਾ ਓਕੇ ਆ ਬਾਈ। ਫਿਕਸ ਜਿਹਾ ਆਰਡਰ ਹੈ ਨਾ ਕਰਮ ਵਾਲੀ ਦਾ।
ਹਾਂਜੀ ਹਾਂਜੀ ਪੂਰਾ ਵਧੀਆ ਜੀ।
ਲੈ ਠੰਡੀ ਦੇਖੋ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ। ਤੇ ਲੇਵੇ ਦੀ ਫਿਟਿੰਗ ਬਾਈ ਸੱਚੀ ਬੜੀ ਕਮਾਲ ਦੀ ਆ। ਤੇ ਥਣ ਦੇਖੋ ਲੈ, ਗੁੱਲੇ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ ਬਾਈ। ਬਾਕੀ ਵੱਛੀ ਆ, ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ ਕਿ ਨਹੀਂ।
ਹਾਂਜੀ ਹਾਂਜੀ ਵੀਰੇ।
ਤੇ ਅੱਗੇ ਬਾਈ ਮੱਝ, ਕਿਹੜਾ ਸੂਆ ਵੀਰੇ?
ਇਹ ਚੌਥਾ ਸੂਆ ਜੀ।
ਚੌਥਾ ਸੂਆ, ਸੂਈ ਜਾਂਦੀ ਹੈ ਨਾ ਬਸ।
ਹਾਂਜੀ ਸੂਈ ਜਾਂਦੀ ਹੈ, ਤਿਆਰ ਗਈ ਆ।
ਠੀਕ ਆ ਬਾਈ। ਆਹ ਦੇਖੋ ਬਾਈ, ਮਟਾਂਡੀ ਆ ਜਿਹੜੀ ਆ ਗਈ ਤੇ ਸੂਈ ਜਾਂਦੀ ਆ, ਸੂਣ ਦੀਆਂ ਬਿਲਕੁਲ ਤਿਆਰੀਆਂ 'ਚ ਹੀ ਆ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਇਹ ਦੱਸਿਆ ਜੀ ਸੋਲਾਂ ਸਤਾਰਾਂ ਲੀਟਰ ਦਾ ਤੀਜੇ ਸੂਏ ਦਾ ਰਿਕਾਰਡ।
ਠੀਕ ਆ ਬਾਈ। ਹੂੰ ਸੋਲਾਂ ਤੋਂ ਸਤਾਰਾਂ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਪਲੀ ਵੀ ਬਹੁਤ ਆ ਹਨਾ, ਕੱਦ ਚੰਗਾ, ਪਲੀ ਵੀ ਚੰਗੀ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਬਈ।
ਹਾਂਜੀ ਹਾਂਜੀ ਬਹੁਤ ਚੰਗੀ ਮੈਂ।
ਤੇ ਸੂਣ ਦੀਆਂ ਬਿਲਕੁਲ ਇਹ ਤਿਆਰੀਆਂ 'ਚ ਆ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼?
ਇਹਦਾ ਇੱਕ ਚਾਲੀ ਜੀ।
ਮਾਨਤਾਨ ਹੋ ਜੂ?
ਹਾਂ ਮਾਨਤਨ ਕਰਦਾ।
ਠੀਕ ਆ ਬਾਈ, ਇੱਕ ਲੱਖ ਚਾਲੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਲੇਵਾ ਚੰਗਾ, ਥਣ ਚੰਗਾ, ਕੱਦ ਚੰਗਾ ਕਰਮ ਵਾਲੀ ਦਾ। ਲੇਵਾ ਦੇਖੋ ਬਾਈ, ਸੂੰਦੀ ਸੂੰਦੀ ਨੇ ਲੇਵਾ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਲੈ ਕਿਆ ਬਾਤ ਆ ਬਾਈ। ਬਾਕੀ ਡੌਗ ਦਿਖਾ ਨੇ ਉਧਰ ਬਾਈ ਕੋਲੇ। ਕਿੰਨੀ ਕੁ ਉਮਰ ਹੈ ਇਹਦੀ ਬਾਈ?
ਇਹ ਪੰਜ ਮਹੀਨਿਆਂ ਦਾ ਹੋ ਗਿਆ ਜੀ।
ਪੰਜ ਮਹੀਨਿਆਂ ਦਾ ਹੋ ਗਿਆ। ਕਿਹੜੀ ਨਸਲ ਆ ਬਾਈ?
ਹਾਂਜੀ ਇਹ ਜਰਮਨ ਸ਼ੈਫਰਡ ਆ ਜੀ, ਡਬਲ ਕੋਟ।
ਠੀਕ ਆ ਬਾਈ।
ਹਾਂਜੀ
ਆ ਕੀ ਮੁੱਲ ਇਹਦਾ ਜਾਇਜ਼ ਆ ਫਿਰ?
ਇਹਦਾ ਮੁੱਲ ਬਾਈ ਹਜ਼ਾਰ ਜੀ।
ਮਾਨਤਾਨ ਹੋ ਜੂ?
ਹਾਂ ਮਾਨਤਨ ਕਰ ਦਾਂਗੇ।
ਬਾਈ ਹਜ਼ਾਰ ਰੁਪਈਆ ਮੁੱਲ ਆ ਬਾਈ, ਮਾਨਤਾਨ ਜ਼ਰੂਰ ਹੋ ਜੂ। ਉਮਰ ਛੋਟੀ ਆ, ਊਂ ਬਰੀਡਡ ਆ ਹਨਾ, ਵਧੀਆ।
ਹਾਂ ਪੂਰੀ ਚੰਗੀ ਜਾਤ ਦਾ ਵੀਰੇ।
ਹਾਂ, ਕੁਆਲਿਟੀ ਬਹੁਤ ਚੰਗੀ ਆ ਬਾਈ।
ਹਾਂ ਆਪਣੇ ਰਿਸ਼ਤੇ ਕੋਲੇ ਦਾਰਾਂ ਕੋਲੇ ਕੁੱਤਾ ਕੁੱਤੀ ਆ, ਉਹਨਾਂ ਤੋਂ ਆਪਾਂ ਇਹ ਬੱਚਾ ਲੈਤਾ ਸੀਗਾ।
ਠੀਕ ਆ ਬਾਈ।
ਹਾਂ।
ਹੂੰ ਧੰਨਵਾਦ ਵੀਰੇ।